ਦੂਧਾਧਾਰੀ ਹੇ ਗੁਰੂ, ਅਰਜ ਕਰੋ ਸਵੀਕਾਰ। ਨਿਰਾਕਾਰ ਤੋਂ ਆਪ ਜੀ ਹੋ ਜਾਓ ਸਾਕਾਰ। ਲਖਵਿੰਦਰ ਤੇ ਕਮਲ ਦੀ ਇਹੋ ਹੈ ਫਰਿਆਦ। ਆਈਏ ਸ਼ਿਵ ਕੇ, ਆਈਏ ਸ਼ਿਵ ਕੇ ਧਾਮ ਮੇਂ। ਸੇਵਕ ਕਰਦੇ ਯਾਦ, ਸੇਵਕ ਕਰਦੇ ਯਾਦ।
ਪਰਮ ਸਤਿਕਾਰਯੋਗ ਗੁਰੂ ਸੁਆਮੀ ਦੇ ਸੇਵਕੋ, ਸ਼ਿਵ ਸਰੂਪ ਸੁਆਮੀ ਗੁਰੂਦੇਵ ਦੂਧਾਧਾਰੀ ਜੀ ਅਨਮੋਲ ਵਾਲਿਆਂ ਦੀ ਗਿਆਰ੍ਹਵੀਂ ਵਰਸ਼ੀ ਨੂੰ ਮੁੱਖ ਰੱਖਦੇ ਹੋਏ ਗੁਰੂ ਸੁਆਮੀ ਜੀ ਨੂੰ ਆਪਾਂ ਫਰਿਆਦ ਹੇ ਇਉਂ ਕਰੀਏ।
ਸੇਵਕਾਂ ਦੇ ਮਨ ਸੁਆਮੀ ਹਰਸ਼ਾਈਏ ਜੀ, ਮਨ ਹਰਸ਼ਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਮਹਾਦੇਵ ਜੀ ਦਾ ਸੋਹਣਾ ਫੁਰਮਾਨ ਜੀ, ਸੋਹਣਾ ਫੁਰਮਾਨ ਜੀ। ਨੀਲਕੰਠ ਵੱਲ ਹੋ ਗਏ ਰਵਾਨ ਜੀ, ਹੋ ਗਏ ਰਵਾਨ ਜੀ।
ਹਾਂਜੀ, ਆਗਿਆ ਜੋ ਹਰ ਜੀ ਦੀ ਉਹ ਨਿਭਾਈਏ, ਹਾਂਜੀ ਉਹ ਨਿਭਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਫੂਲ ਜੱਟੀ ਵਿੱਚ ਤੁਸੀਂ ਲਾਇਆ ਡੇਰਾ ਹੈ, ਤੁਸੀਂ ਲਾਇਆ ਡੇਰਾ ਹੈ। ਆਪ ਬਾਝੋਂ ਸੇਵਕਾਂ ਚ ਛਾਇਆ ਨੇਰਾ ਹੈ, ਹਾਂਜੀ ਛਾਇਆ ਨੇਰਾ ਹੈ।
ਹਾਂਜੀ, ਸੂਰਨ ਦੇ ਵਾਂਗ ਨੇਰੇ ਨੂੰ ਭਜਾਈਏ, ਨੇਰੇ ਨੂੰ ਭਜਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਮੋਰ ਕੋਇਲਾਂ ਤੋਤੇ ਪੰਛੀ ਵੀ ਉਦਾਸ ਜੀ, ਪੰਛੀ ਵੀ ਉਦਾਸ ਜੀ। ਇਹਨਾਂ ਦੀ ਵੀ ਸੁਣੋ ਅਰਦਾਸ ਜੀ, ਸੁਣੋ ਅਰਦਾਸ ਜੀ।
ਹਾਂਜੀ, ਪਹਿਲਾਂ ਵਾਂਗ ਵਣ ਬਿੰਦਰਾ ਬਣਾਈਏ ਜੀ, ਬਿੰਦਰਾ ਬਣਾਈਏ।
ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਸੁੰਨੀ ਸੀ ਅਯੁੱਧਿਆ ਜੈਸੇ ਬਿਨਾ ਰਾਮ ਜੀ, ਜੈਸੇ ਬਿਨਾ ਰਾਮ ਜੀ। ਆਪ ਤੋਂ ਬਗੈਰ ਸੁੰਨਾ ਸ਼ਿਵ ਧਾਮ ਜੀ, ਸੁੰਨਾ ਸ਼ਿਵ ਧਾਮ ਜੀ।
ਹਾਂਜੀ, ਪਹਿਲਾਂ ਵਾਂਗੂ ਆ ਕੇ ਰੌਣਕਾਂ ਲਗਾਈਏ ਜੀ, ਰੌਣਕਾਂ ਲਗਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਗੋਪੀਆਂ ਦੇ ਵਾਂਗ ਬਾਲਕੀਆਂ ਰੋਣ ਜੀ, ਬਾਲਕੀਆਂ ਰੋਣ ਜੀ। ਆਪ ਬਾਝੋਂ ਇਹਨਾਂ ਨੂੰ ਬਿਰਾਵੇ ਕੌਣ ਜੀ, ਇਹਨਾਂ ਨੂੰ ਬਿਰਾਵੇ ਕੌਣ ਜੀ।
ਹਾਂਜੀ, ਆ ਕੇ ਆਪ, ਹਾਂਜੀ, ਆ ਕੇ ਆਪ, ਆ ਕੇ ਆਪ ਛੇਤੀ ਧੀਰਜ ਧਰਾਈਏ ਜੀ, ਧੀਰਜ ਧਰਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਸੇਵਕਾਂ ਨੂੰ ਲੱਗਾ ਆਪ ਦਾ ਵਿਯੋਗ ਹੈ, ਆਪ ਦਾ ਵਿਯੋਗ ਹੈ। ਗੋਪੀਆਂ ਨੂੰ ਲੱਗਾ ਜਿਉ ਪ੍ਰੇਮ ਰੋਗ ਹੈ, ਜਿਉ ਪ੍ਰੇਮ ਰੋਗ ਹੈ।
ਹਾਂਜੀ, ਸੇਵਕਾਂ ਦੇ ਮਨ ਆਪ ਹਰਸ਼ਾਈਏ ਜੀ, ਮਨ ਹਰਸ਼ਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਵਿਸ਼ਰਾਮ ਕੁਟੀਆ ਚ ਚੁੱਪ ਚਾਪ ਹੈ, ਕਹਿੰਦੇ ਚੁੱਪ ਚਾਪ ਹੈ। ਚੱਲਦੇ ਭਜਨ ਚੱਲਦਾ ਨਾ ਜਾਪ ਹੈ, ਚੱਲਦਾ ਨਾ ਜਾਪ ਹੈ।
ਹਾਂਜੀ, ਉਸੇ ਤਰ੍ਹਾਂ ਆ ਕੇ ਵਚਨ ਸੁਣਾਈਏ ਜੀ, ਵਚਨ ਸੁਣਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਭੋਲੇਨਾਥ ਸਾਡੀ ਬੇਨਤੀ ਹਜੂਰ ਜੀ, ਬੇਨਤੀ ਹਜੂਰ ਜੀ। ਸਵਾਮੀ ਜੀ ਨੂੰ ਭੇਜੋ ਸ਼ਿਵ ਧਾਮ ਤੇ ਜ਼ਰੂਰ ਜੀ, ਧਾਮ ਤੇ ਜ਼ਰੂਰ ਜੀ।
ਹਾਂਜੀ, ਸੇਵਕਾਂ ਨੂੰ ਆ ਕੇ ਦਰਸ਼ ਦਿਖਾਈਏ ਜੀ, ਦਰਸ਼ ਦਿਖਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।
ਆਸਣ ਤੇ ਹੋ ਜਾਓ ਬਿਰਾਜਮਾਨ ਜੀ, ਹਾਂ ਬਿਰਾਜਮਾਨ ਜੀ। ਉਸੇ ਤਰ੍ਹਾਂ ਹੋਵੇ ਫੇਰ ਗੁਣ ਗਾਣ ਜੀ, ਫੇਰ ਗੁਣ ਗਾਣ ਜੀ।
ਹਾਂਜੀ, ਕਮਲ ਲਖੇ ਤੋਂ ਭਜਨ ਗਵਾਈਏ ਜੀ, ਭਜਨ ਗਵਾਈਏ। ਸ਼ੀਘਰ ਸੁਆਮੀ ਸ਼ਿਵ ਧਾਮ ਆਈਏ, ਸ਼ਿਵ ਧਾਮ ਆਈਏ।